ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਕੀ ਫਤਿਹ।
ਬਜ਼ੁਰਗ ਜਿਹੜੇ ਹੁੰਦੇ ਨੇ, ਉਹ ਕਹਿੰਦੇ ਜਿੱਥੇ ਘਰਾਂ ਦੇ ਇੱਕ ਜੰਦੇ ਵੀ ਨੇ ਤੇ ਇੱਕ ਉਹ ਬੈਠੇ ਰਹਿੰਦੇ ਘਰਾਂ ਦੇ ਵਿੱਚ, ਤੇ ਬਹੁਤ ਬੜੀ ਘਰ ਦੀ ਜਿਹੜੀ ਆ ਉਹ ਸ਼ੋਭਾ ਹੁੰਦੀ ਆ। ਜਿੱਥੇ ਕਿਤੇ ਵੀ ਬਜ਼ੁਰਗ ਨੇ, ਉਹਨਾਂ ਦੇ ਕੋਲ ਆਪਣਾ ਹੰਢਾਇਆ ਹੋਇਆ ਇੱਕ ਤਜਰਬਾ ਹੁੰਦਾ, ਜਿਹਦੇ ਨਾਲ ਇਹ ਜਿਹੜਾ ਸੰਸਾਰ ਆ ਉਹ ਚੱਲਦਾ। ਜਿਸ ਘਰ ਇੱਕ ਕੋਈ ਵੱਡਾ ਬਜ਼ੁਰਗ ਬੈਠਾ ਆ, ਅੱਜ ਵੀ ਉਹ ਲਾਣਾ ਬਾਣਾ ਜਿਹੜਾ ਆ ਉਹ ਬਜ਼ੁਰਗਾਂ ਦੇ ਦੱਸੇ ਅਨੁਸਾਰ ਉਹ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਿੱਚ ਹੈਗਾ ਆ। ਸੋ ਅੱਜ ਅਸੀਂ ਗੱਲ ਕਰਾਂਗੇ ਇੱਕ ਸੌ ਛੇ ਸਾਲ ਦੇ ਇੱਕ ਬਜ਼ੁਰਗ ਦੀ। ਕਹਿਣਾ ਬੜਾ ਇਹ ਸੌਖਾ ਆ, ਪਰ ਇਸ ਹੱਦ ਤੱਕ ਪੁੱਜ ਜਾਣਾ ਬਹੁਤ ਦੂਰ ਦੀ ਗੱਲ ਆ। ਇੱਕ ਸੌ ਛੇ ਸਾਲ ਅੱਜ ਵੀ ਉਹ ਬਿਲਕੁਲ ਤੰਦਰੁਸਤ ਨੇ ਤੇ ਚੱਲਦੇ ਫਿਰਦੇ ਨੇ, ਰੋਟੀ ਪਾਣੀ ਛਕਦੇ ਨੇ। ਸੋ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਇੱਕ ਦੱਸਣਾ ਹੈ ਕਿ
ਪੰਜਾਬ ਦੀ ਜਦੋਂ ਵੰਡ ਹੋਈ।
ਤਾਂ ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਹੀ ਮਾਣ ਦੇ ਨਾਲ, ਚਾਅ ਦੇ ਨਾਲ ਤੇ ਗੱਡੇ ਦੇ ਉੱਤੇ ਸੁਸ਼ੋਭਿਤ ਕਰਕੇ ਇਸ ਪਿੰਡ ਵਿੱਚ ਲਿਆਂਦਾ। ਪਿੰਡ ਦਾ ਨਾਮ ਵੀ ਸਾਰਾ ਇਹਨਾਂ ਤੋਂ ਜਾਣਦੇ ਹਾਂ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਆਪਣਾ ਕੀ ਨਾਮ ਹੈਗਾ ਜੀ?
ਨਾਂ ਜੀ ਮਿਹਰ ਸਿੰਘ ਆ ਮੇਰਾ, ਪਿੰਡ ਹੰਬੋਵਾਲ।
ਮਿਹਰ ਸਿੰਘ ਜੀ, ਪਿੰਡ ਹੰਬੋਵਾਲਾ ਜੀ।
ਹਾਂ ਜੀ।
ਹੁਣ ਕਿੰਨੀ ਉਮਰ ਹੋ ਗਈ ਜੀ ਆਪਣੀ?
ਮੇਰੀ ਇੱਕ ਇੱਕ ਸੌ ਛੇ ਸਾਲ ਦੀ ਹੋ ਗਈ।
ਇੱਕ ਸੌ ਛੇ ਸਾਲ ਦੀ ਹੋ ਗਈ ਜੀ।
ਹਾਂ ਜੀ।
ਆਪਣੇ ਜਦੋਂ ਦੇਸ਼ ਦੀ ਵੰਡ ਹੋਈ ਹੈ, ਫਿਰ ਪਾਕਿਸਤਾਨ ਵਿੱਚ ਹੈਗੇ ਸੀ ਜੀ ਤੁਸੀਂ?
ਹਾਂ ਜੀ, ਪਾਕਿਸਤਾਨ 'ਚ ਆਇਆ।
ਅੱਛਾ ਜੀ।
ਹਾਂ,
ਉਹ ਉਦੋਂ ਕਿੰਨੀ ਕੁ ਉਮਰ ਹੈਗੀ ਸੀ ਆਪਣੀ?
ਉਹਦਾ ਮੈਂ ਅਠਾਈ ਸਾਲ ਦਾ ਸੀ।
ਅਠਾਈ ਸਾਲ ਦਾ ਤਾਂ ਜੀ।
ਹਾਂ ਜੀ।
ਫਿਰ ਵਿਆਹ ਜਿਹੜਾ ਹੈ ਜੀ ਉਹ ਪਾਕਿਸਤਾਨ ਦੇ ਵਿੱਚ ਹੋਇਆ?
ਵਿਆਹ ਮੇਰਾ ਪਾਕਿਸਤਾਨ 'ਚ ਹੋਇਆ।
ਅੱਛਾ, ਕਿ ਉਹ ਉਹ ਜਗ੍ਹਾ ਦਾ ਕੀ ਨਾਂ ਹੈਗਾ ਸੀਗਾ ਜੀ?
ਦੋ ਸੌ ਤਰਾਸੀ ਪਿੰਡ ਸੀਗਾ, ਲੰਬਰਾ ਦੇ ਪਿੰਡ ਆ।
ਇਹ ਦੋ ਸੌ ਤਿਰਾਸੀ।
ਹਾਂ ਜੀ।
ਅੱਛਾ ਜੀ।
ਉਹ ਤੋਂ
ਇਹ ਪਿੰਡ ਦਾ ਨਾਂ ਕਿਆ ਤਾ ਜੀ?
ਪਿੰਡ ਦੇ ਨਾਲ ਦੋ ਸੌ ਤਰਾਸੀ।
ਅੱਛਾ, ਦੋ ਸੌ ਤਿਰਾਸੀ, ਜਿਵੇਂ ਚੱਕ ਚੱਲਦੇ ਆ ਛੱਤੀ ਸੈਂਤੀ ਐਦਾਂ।
ਹਾਂ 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 ਜੀ, ਹਾਂ, ਉਹਦੇ ਨਾਲ ਦੋ ਸੌ ਲੱਗਦਾ।
ਅੱਛਾ, ਦੋ ਸੌ ਲੱਗਦਾ ਤਾ ਜੀ।
ਹਾਂ ਜੀ।
ਹਾਂਜੀ। ਫਿਰ ਜਿਵੇਂ ਹੁਣ ਅੱਜ ਕੱਲ੍ਹ ਵਿਆਹ ਹੁੰਦੇ ਆ, ਉਹ ਉਹ ਐਦਾਂ ਹੀ ਹੁੰਦੇ ਤੇ ਕਿ ਕਾਫੀ ਫਰਕ ਤਾਂ ਵਿਆਹਾਂ ਦੇ ਵਿੱਚ ਜੀ?
ਹਾਂ ਜੀ। ਨਹੀਂ, ਇਹ ਘਿਓ ਪਾਉਂਦੇ ਸੀਗੇ, ਤਿੰਨ ਦਿਨ ਜੰਜ ਰੱਖਣੀ।
ਅੱਛਾ ਜੀ। ਅੱਛਾ ਜੀ।
ਹਾਂ ਜੀ।
ਹੂੰ।
ਫਿਰ ਜਿੰਨਾ ਮਰਜ਼ੀ ਘਿਓ ਖਾ ਲੈਂਦੇ ਸੀ।
ਅੱਛਾ ਜੀ।
ਹਾਂ ਜੀ।
ਹੁਣ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਜੀ, ਇਹ ਜਦੋਂ ਲਾੜਾ ਆ ਉਹ ਗ- ਕਾਰਾਂ ਦੇ ਵਿੱਚ ਕਹਿ ਲਓ ਹੋਰ ਜਾਂ ਉਸ ਉਦੋਂ ਕਿੱਦਾਂ ਜਾਂਦੇ ਤੇ ਜੀ ਫਿਰ?
ਹਾਂ, ਉਹਦਾ ਉਹਦਾ ਕ ਉਹਦਾ ਗ- ਗੱਡਿਆਂ 'ਤੇ ਜਾਂਦੇ, ਰਥਾਂ ਰਥਾਂ 'ਤੇ।
ਅੱਛਾ ਜੀ।
ਹਾਂ ਜੀ।
ਫਿਰ ਤੁਹਾਡੀ ਜਿਹੜੀ ਜਾਨਾ ਉਹ ਉਹ ਰੱਥ ਤੇ ਗਈ ਕਿਤੇ ਵੀ ਗੱਡੇ ਤੇ ਗਈ ਜੀ?
ਨਾ, ਇਹ ਰਸਤੇ ਗਈ।
ਅੱਛਾ ਜੀ।
ਹਾਂ ਜੀ।
ਹੂੰ। ਫਿਰ ਵਿਆਹ ਕਰਾਉਣ ਤੋਂ ਬਾਅਦ ਕਿੰਨਾ ਚਿਰ ਤੁਸੀਂ ਫਿਰ ਉੱਥੇ ਪਾਕਿਸਤਾਨ ਦੇ ਵਿੱਚ ਰਹੇ ਜੀ?
ਮੇਰਾ ਸਾਲ ਕੇ ਹੋਇਆ ਸੀਗਾ।
ਅੱਛਾ ਜੀ।
ਹਾਂ ਜੀ, ਸਾਲ ਹੋਇਆ ਸੀ।
ਅੱਛਾ ਜੀ।
ਹਾਂ, ਵਿਆਹ ਹੋਏ ਨੇ।
ਹੂੰ।
ਹਾਂ ਹਾਂ।
ਤੇ ਵੰਡ ਹੋ ਗਈ ਜੀ ਫਿਰ ਫਿਰ ਉਹ ਤੁਸੀਂ ਕਿਸੇ ਕਾਫਲੇ ਦੇ ਰੂਪ ਦੇ ਵਿੱਚ ਇੱਧਰ ਆਏ ਕਿਵੇਂ?
ਨਾ, ਅਸੀਂ ਇਕੱਠੇ ਹੋ ਕੇ ਆਏ ਹਾਂ ਗੱਡਿਆਂ 'ਤੇ। ਸਾ- ਸਾਡੇ ਨਾਲ ਮਿਲਟਰੀ ਸੀਗੀ ਬਹੁਤ, ਸੱਤਰ ਅੱਸੀ ਮੀਲ 'ਚ ਸਾਡਾ ਕਾਫਲਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ ਜੀ। ਤੇ ਗੱਡਿਆਂ 'ਤੇ ਆਏ ਹਾਂ, ਮਹਾਰਾਜ ਦੇ ਬੀੜ ਲਿਆਂਦੀ ਆ।
ਹਾਂਜੀ।
ਬੜੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਐਨ ਸਹੀ ਆਇਆ।
ਅੱਛਾ ਜੀ। ਹਾਂਜੀ।
ਇੱਥੇ ਇੱਥੇ ਅੰਬੋਵਾਲ ਆ ਕੇ ਲੈ ਕੇ ਇੱਥੇ ਰੱਖੀ ਆ।
ਅੱਛਾ ਜੀ। ਜਦੋਂ ਮਹਾਰਾਜ ਦੀ ਜਿਹੜੀ ਬੀੜ ਲੈ ਕੇ ਆਂਦੀ ਹੈ ਜੀ, ਉਹ ਫਿਰ ਉਹ ਉਹ ਜਿਹੜਾ ਗੱਡਾ ਸੀ ਉਹ ਬਕਾਇਦਾ ਉਹਨੂੰ ਸਜਾਇਆ ਹੋਣਾ ਜੀ, ਕਿੱਦਾਂ ਕਰਿਆ ਹੋਣਾ ਜੀ ਉਸ ਟਾਈਮ?
ਹਾਂ ਜੀ। ਨਾ ਸਜਾਇਆ ਸੀ ਕੋਈ ਨਹੀਂ ਸੀ, ਉਹਦਾ ਤਾਂ ਆਪਣੇ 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 ਜਾਨ ਦੀ ਪਈ ਸੀ।
ਅੱਛਾ। ਅੱਛਾ ਜੀ।
ਮਾਂ ਨੇ ਪੁੱਤ ਨੇ ਪਛਾਣਿਆ, ਪੁੱਤ ਨੇ ਮਾਂ ਨੇ ਪਛਾਣੀ।
ਅੱਛਾ ਜੀ।
ਹਾਂ ਜੀ।
ਹਾਂਜੀ, ਜਾਣੀ ਕਿ ਮਹਾਰਾਜ ਨੂੰ ਅ, ਗ੍ਰੰਥ ਅੱਛਾ, ਪੇਟੀ 'ਚ ਰੱਖਤਾ।
ਕੋਈ ਨਹੀਂ, ਪੇ ਪੇਟੀ ਪੇਟੀ 'ਚ ਰੱਖਦਾ।
ਹਾਂ।
ਹਾਂ ਜੀ, ਪੇਟੀ 'ਚ ਰੱਖ ਕੇ ਤੇ ਕੱਪੜਾ ਕੁਪੜਾ ਦਾ ਸਾਡਾ ਕੰਮ ਚੰਗਾ ਚੱਲਦਾ ਸੀ।
ਹੂੰ। ਅੱਛਾ ਜੀ।
ਸਾਡੇ ਕੋਲ ਪੰਦਰਾਂ ਮੈਸਾਂ ਸੀਗੀਆਂ, ਦੁੱਧ ਪੀਂਦੇ ਆਏ ਹਾਂ, ਰੋਟੀ ਖਾਂਦੇ ਆ, ਸਾਨੂੰ ਕੋਈ ਤਕਲੀਫ ਨਹੀਂ ਹੋਈ ਮਹਾਰਾਜ ਦੇ ਆਸਰੇ ਨਾਲ।
ਅੱਛਾ ਜੀ। ਅੱਛਾ, ਹਾਂਜੀ ਹਾਂਜੀ ਹਾਂਜੀ।
ਉਹੀ ਲਿਆ। ਹਾਂ,
ਫਿਰ ਬਾਬਾ ਜੀ ਇੱਥੇ ਇੱਥੇ ਕਿੱਦਾਂ ਹੋ ਗਿਆ ਕਿ ਤੁਹਾਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਇਸ ਪਿੰਡ ਜਾਣਾ ਹੈ ਜਾਂ ਕਿੱਦਾਂ ਇੱਥੇ ਕਿੱਦਾਂ ਆ ਗਏ, ਹੰਬੋਵਾਲ ਕਿਵੇਂ ਆਏ ਜੀ ਫਿਰ?
ਸਾਡੇ ਇੱਧਰੋਂ ਬਜ਼ੁਰਗ ਆਏ ਆ ਰਾਏਪੁਰ ਤੋਂ, ਇੱਧਰ ਪਾਕਿਸਤਾਨ 'ਚ, ਜ਼ਿਲ੍ਹੇ ਮਿੰਟਗੋਮਰੀ 'ਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ ਆ- ਆਪਣੇ ਘਰਾਂ ਨੂੰ ਆ ਗਏ ਸੀ ਇੱਧਰ ਨੂੰ।
ਅੱਛਾ ਜੀ।
ਹਾਂਜੀ, ਦੱਸਿਆ ਨਹੀਂ ਕਿਸੇ ਨੇ ਵੀ।
ਹਾਂਜੀ।
ਸਾਡੇ ਬਜ਼ੁਰਗ ਇੱਧਰੋਂ ਗਏ ਸੀ ਪਾਕਿਸਤਾਨ 'ਚ, ਉਹ ਨਵੀਂ ਵੰਡ ਹੋਈ ਸੀਗੀ ਉਹ।
ਹਾਂਜੀ। ਅੱਛਾ ਜੀ।
ਹਾਂਜੀ, ਜੰਗਲ ਜੁੰਗਲ ਪੱਟੇ ਸੀਗੇ, ਫੌਜੀਆਂ ਨੂੰ ਜ਼ਮੀਨ ਦੇ ਦਿੱਤੀ ਸਾਰੇ, ਪੱਚੀ ਪੱਚੀ ਕਿੱਲੇ।
ਅੱਛਾ। ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ।
ਹੁਣ ਬਜ਼ੁਰਗੋ ਇੱਕ ਸੌ ਛੇ ਸਾਲ ਦੀ ਉਮਰ ਹੋ ਗਈ ਤੇ ਇਹ ਮਤਲਬ ਕਿ ਕੀ ਖੁਰਾਕ ਹੈਗੀ ਇਹਦਾ ਕੀ ਰਾਜ ਆ ਵੀ ਵੀ ਤੁਸੀਂ ਤੰਦਰੁਸਤ ਹੈਗੇ ਆ?
ਹਾਂਜੀ। ਕੋਈ ਖੁਰਾਕ ਨਹੀਂ, ਮੈਂ ਛੇ ਰੋਟੀਆਂ ਖਾਣਾ ਦਿਹਾੜੀ 'ਚ, ਮੈਂ ਚਾਹ ਦਾ ਘੁੱਟ ਪੀਦਾ, ਬਸ ਆਹ ਖੁਰਾਕ ਆ।
ਅੱਛਾ ਜੀ। ਅੱਛਾ ਜੀ। ਐਨ ਚੰਗੇ ਐਨ ਤੁਰਦੇ ਫਿਰਦੇ ਆ, ਕੋਈ ਉਹੋ ਜਿਹੀ ਗੱਲ ਉਹ ਗੱਲ ਨਹੀਂ ਹੈਗੀ।
ਹਾਂ ਹਾਂ, ਲਾਹੌਰ। ਹਾਂਜੀ।
ਹਾਂਜੀ ਹਾਂਜੀ। ਤੇ ਹੋਰ ਕੋਈ ਇਹ, ਉਹ ਕੋਈ ਘਟਨਾ ਦੱਸਣੀ ਚਾਹੋਗੇ ਵੀ ਉਦੋਂ ਉਹ ਵੇਲਾ ਵਧੀਆ ਸੀ ਕਿ ਆਹ ਵੇਲਾ ਵਧੀਆ ਹੈ?
ਨਾ ਜੀ, ਉਹ ਬੜਾ ਚੰਗਾ ਸੀਗਾ, ਉਹ ਬਹੁਤ ਚੰਗਾ ਸੀ ਉਹਦਾ।
ਹਾਂਜੀ ਹਾਂਜੀ। ਹਾਂਜੀ। ਨਹੀਂ ਵੀ ਕਿਵੇਂ ਕਿਵੇਂ ਵੀ ਚੰਗਾ ਸੀ, ਮਤਲਬ ਕਿ ਪਿਆਰ ਵੱਧ ਸੀ, ਕਿਆ ਗੱਲ ਸੀ?
ਹਾਂਜੀ, ਕੋਈ ਉਹ ਪਿਆਰ ਪੂਰ ਵੱਧ ਸੀਗਾ ਹਰੇਕ ਨਾਲ ਹੀ, ਕੋਈ ਲੜਦਾ ਲੁੜਦਾ ਨਹੀਂ, ਮੁਸਲਮਾਨ ਸਿੱਖ ਇਕੱਠੇ ਹੀ ਰਹਿੰਦੇ ਸੀਗੇ।
ਅੱਛਾ ਅੱਛਾ। ਅੱਛਾ ਜੀ।
ਇਹਦਾ ਅੰਗਰੇਜ਼ਾਂ ਨੇ ਬਾ- ਫੁੱਟ ਪਾਈ ਆ, ਇਹ ਵੀ ਇਹ ਲੜ ਕੇ ਮਰ ਜਾਣਗੇ, ਅਸੀਂ ਆ ਜਾਂਗੇ ਫੇਰ।
ਅੱਛਾ, ਅੰਗਰੇਜ਼ਾਂ ਨੇ ਫੁੱਟ ਪਾਤੀ।
ਆਹ ਚੱਕਰ ਸੀਗਾ।
ਹੂੰ। ਫਿਰ ਜਦੋਂ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਉੱਥੋਂ ਲੈ ਕੇ ਆਂਦਾ, ਫਿਰ ਉਹ ਇੱਥੇ ਕਿੱਥੇ ਉਹਨਾਂ ਨੂੰ ਰੱਖਿਆ, ਪ੍ਰਕਾਸ਼ ਕਰਿਆ?
ਆਹ ਗੁਰਦੁਆਰੇ 'ਚ ਇੱਥੇ ਮਸੀਤ ਸੀਗੀ।
ਗੁਰਦੁਆਰੇ ਦੀ ਜਗ੍ਹਾ ਤੇ ਜੀ?
ਆਹੋ, ਜਿਹੜਾ ਉਸੇ ਪਹਿਲਾਂ ਵੀ ਮਸੀਤ ਹੁੰਦੀ ਮੁਸਲਮਾਨਾਂ ਦੀ, ਇੱਥੇ ਕਰਿਆ, ਫੇਰ ਹੌਲੀ ਹੌਲੀ ਪੰਜ ਖਾਣਾ ਦਾ ਕੋਠਾ ਪਾਤਾ, ਉਹ ਵੀ ਢਾਤਾ, ਫੇਰ ਆ ਪੱਕਾ ਬਣ ਗਿਆ ਹੁਣ।
ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਜੀ। ਹਾਂ, ਪੱਕਾ ਗੁਰਦੁਆਰਾ ਸਾਹਿਬ ਬਣ ਗਿਆ ਜੀ।
ਹਾਂ ਹਾਂਜੀ।
ਹਾਂਜੀ ਹਾਂਜੀ।
ਹੂੰ।
ਤੇ ਤੁ- ਤੁਹਾਡੀ ਉਮਰ ਵੀ ਕਾਫੀ ਹੈ ਜੀ, ਵੀ ਤੁਸੀਂ ਅ, ਦੱਸਣਾ ਦੱਸੋ ਵੀ ਕਿਵੇਂ ਇਹ ਹਾਲਾਤ ਜਿਹੜੇ ਤੇ ਇਹ ਉਹ ਉਹ ਅੱਜ ਔਰ ਉਹ ਸਮੇਂ ਦੇ ਰਹੇ ਹੋਊਗੇ ਜੀ।
ਹਾਂਜੀ, ਉਹ ਤਾਂ ਹਾਲਾਤ ਆਪਾਂ ਦੇਖੇ ਨਹੀਂ ਗੇ ਨਾ, ਐਵੇਂ ਆਪਾਂ ਕਹੀਏ ਉਹ ਹਾਲਾਤ ਨਹੀਂ ਦੇਖੇ।
ਅੱਛਾ ਜੀ। ਹੂੰ। ਠੀਕ ਹੈ ਜੀ।
ਜਾਣੀ ਬਜ਼ੁਰਗਾਂ ਨੂੰ ਆਪਾਂ ਜਾਣਦੇ, ਜਾਣੀ ਗੱਲਾਂ ਉਹ ਦੱਸਦੇ ਹੁੰਦੇ ਸੀ।
ਹਾਂਜੀ ਹਾਂਜੀ। ਕੀ ਕੀ ਦੱਸਦੇ ਸੀ ਜੀ ਬਜ਼ੁਰਗ ਮਤਲਬ?
ਬਜ਼ੁਰਗਾਂ ਦੇ ਜਾਣੀ ਨਾਂ ਦਾ ਪਤਾ ਹੈਗਾ, ਜਿੱਥੇ ਮਸੀਤ ਦੱਸਦੇ ਆ ਉੱਥੇ ਜਿਉਣਾ ਰਹਿੰਦਾ ਸੀਗਾ।
ਹਾਂਜੀ। ਅੱਛਾ ਜੀ।
ਹੂੰ।
ਹੂੰ।
ਜਿਵੇਂ ਇੱਧਰ ਸਾਡੇ ਦਾਦਾ ਸੀਗਾ, ਉਹਨਾਂ ਸੀਗਾ ਰੁਲਦਾ ਰਾਮ, ਉਹ ਚਾਰ ਮੁੰਡੇ ਸੀਗੇ।
ਹੂੰ। ਅੱਛਾ ਜੀ। ਅੱਛਾ ਜੀ।
ਇੱਧਰ ਸਾਡੇ ਬਜ਼ੁਰਗ ਤਾਇਆ ਰਹਿੰਦਾ ਸੀ, ਇਹਨਾਂ ਚੂੜਾ ਸੀਗਾ।
ਹਾਂ, ਅੱਛਾ ਜੀ।
ਜਾਣੀ ਇਹਨਾਂ ਦੇ ਨਾਂ ਜਾਣਦੇ ਆ।
ਅੱਛਾ ਜੀ।
ਇੱਕ ਇੱਧਰ ਸੀਗਾ ਸਾਡੇ ਨਾਨਾ ਲੱਗਦਾ ਸੀ, ਉਹਨਾਂ ਢੇਰੂ ਸੀਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਦਾਂ ਸਿਆਣੇ ਬੰਦੇ ਨੂੰ ਜਾਣਦੇ ਆ, ਗੱਲਾਂ ਉਹਨਾਂ ਦੀ ਸੁਣਦੇ ਰਹਿੰਦੇ, ਜਾਣੀ ਉਹ ਸਮਾਂ ਨਹੀਂ ਦੇਖਿਆ ਅਸੀਂ।
ਹਾਂਜੀ, ਕੁਛ ਇਹੋ ਜਿਹੇ ਬੰਦੇ ਵੀ ਸੀਗੇ ਜੀ ਜਿਹੜੇ ਇੱਥੋਂ ਫਿਰ ਉਧਰ ਨੂੰ ਗਏ?
ਕੋਈ
ਉਹਨਾਂ ਬ- ਉਹਨਾਂ ਬਾਰੇ ਨਹੀਂ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਐਵੇਂ ਆਪਾਂ ਕਹੀਏ।
ਉਹ ਇੱਕ ਬੰਦਾ ਆਇਆ ਸੀਗਾ।
ਸੀ ਜਿਹੜੇ ਜਿਹੜੇ ਜਦੋਂ ਜਦੋਂ ਤੁਸੀਂ ਉਧਰੋਂ ਇੱਧਰ ਆਏ ਆ ਤਾਂ ਇੱਥੋਂ ਵੀ ਇੱਧਰੋਂ ਵੀ ਲੋਕ ਉਧਰ ਗਏ ਹੋਣਗੇ?
ਹਾਂ ਜੀ। ਹਾਂ, ਗ- ਗਏ, ਸਾਰੇ ਗਏ ਆ।
ਅੱਛਾ ਜੀ।
ਉਹ ਵੱਢ ਤੇ ਲੱਖ ਲੱਖ ਬੰਦਾ ਦੇਖਿਆ ਮਰਿਆ।
ਅੱਛਾ ਜੀ।
ਹਾਂ, ਵੱਢ ਵਢਿਆ ਕਰਿਆ।
ਹਾਂ, ਕੋਈ ਕੋਈ ਐਸੇ ਬੰਦੇ ਨੂੰ ਜਾਣਦੇ ਜਿਹੜਾ ਇਹ ਇਹ ਪਿੰਡੋਂ ਉਧਰ ਗਿਆ ਹੋਵੇ?
ਹਾਂ ਜੀ, ਲੱਖ ਲੱਖ। ਨਹੀਂ ਨਹੀਂ, ਕੋਈ ਨਹੀਂ ਜਾਣਦੇ।
ਅੱਛਾ ਜੀ।
ਹਾਂ
ਜੇ ਜੇ ਕੋਈ ਬੰਦਾ ਅ, ਗਿਆ ਹੋਇਆ, ਕਦੇ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਕਾਤ ਹੋ ਜਵੇ ਤਾਂ ਉਹਨਾਂ ਨੂੰ ਮਿਲਣਾ ਚਾਹੋਗੇ?
ਹਾਂਜੀ। ਆਹੋ, ਮਿਲ ਲਾਂਗੇ।
ਹਾਂ ਜੀ।
ਹਾਂਜੀ, ਜੇ ਦੱਸਾਂਗੇ ਗੱਲਬਾਤ ਵੀ ਇੱਧਰ ਆ ਹੁੰਦੀ ਆ, ਉੱਧਰ ਆਇਆ ਹੁੰਦੀ ਆ।
ਹਾਂ।
ਹਾਂਜੀ, ਸਾਡਾ ਸ਼ਹਿਰ ਸੀਗਾ ਬੂਰਾ ਮੰਡੀ, ਉਹਦਾ ਨਾਮ ਬੂਰਾ ਮੰਡੀ, ਜਿਵੇਂ ਲੁਧਿਆਣਾ ਕਹਿੰਦੇ ਆ।
ਅੱਛਾ ਜੀ। ਹਾਂਜੀ ਹਾਂਜੀ।
ਖੰਨੇ ਵਾ ਆਰਫ ਵਾਲਾ ਸੀਗਾ, ਸਟੇਸ਼ਨ ਗੱਗੋਂ ਸੀਗਾ, ਸਟੇਸ਼ਨ ਫਿਤਨਾ ਸੀ, ਹਮ, ਸ਼ਹਿਰ ਬੂਰਾ ਮੰਡੀ।
ਹਾਂਜੀ। ਅੱਛਾ ਜੀ। ਅੱਛਾ ਜੀ। ਹੂੰ ਹੂੰ।
ਹਾਂਜੀ, ਇਹ ਸਾਰੇ ਜਾਣਦਾ ਮੈਂ। ਮੈਂ ਗੱਡਿਆਂ ਤੇ ਨਰਮਾ ਲੈ ਕੇ ਜਾਂਦੇ ਹੁੰਦੇ ਜ਼ਿਆਦੇ।
ਅੱਛਾ ਜੀ।
ਹਾਂਜੀ,
ਫਿਰ ਉਧਰ ਹੋਰ ਕਿਹੜੀ ਕਿਹੜੀ ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਤੀਆਂ ਜੀ?
ਨਰਮਾ ਜ਼ਿਆਦੇ ਹੁੰਦਾ ਸੀਗਾ।
ਨਰਮਾ, ਅੱਛਾ ਜੀ।
ਹਾਂ, ਤੇ ਫਿਰ ਉਹ ਮੈਂ ਇਹ ਕਣਕ ਹੀ ਬੜੀ ਹੁੰਦੀ, ਜਿਹੜੀ ਮਰਜ਼ੀ ਚੀਜ਼ ਬੀਜਦੇ ਸਭ ਬਹੁਤ ਹੁੰਦੀ ਜ਼ਿਆਦੇ।
ਵੀ ਅ, ਕਣਕ ਜਾਂ ਇਹ? ਅੱਛਾ ਜੀ। ਧਰਤੀ ਉਪਜਾਊ ਦੀ ਮਤਲਬ ਜੀ, ਉਹ ਵੀ ਪੰਜਾਬ ਹੀ ਹੈ।
ਹਾਂਜੀ ਹਾਂ,
ਚਲੋ ਜੀ, ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਬਣ ਗਿਆ।
ਪੰਜਾਬ ਹੀ ਸੀਗਾ ਉਹ ਸਾਰੇ, ਮੁਲਤਾਨ ਦਾ ਬੰਦਾ ਲੱਗਦਾ ਸਾਡੇ ਨਾਲ।
ਹੂੰ। ਅੱਛਾ ਜੀ।
ਹਾਂਜੀ, ਸਭ ਮੈਨੂੰ ਸਭ ਪਤਾ ਮੈਨੂੰ।
ਹੂੰ।
ਹਾਂਜੀ ਹਾਂ।
ਬਾਬਾ ਜੀ, ਜਿਹੜਾ ਉਸ ਵੇਲੇ ਜਿੱਦਾਂ ਕੋਈ ਇਹ, ਰਾਗ ਹੁੰਦੇ ਤੇ ਪੁਰਾਣੇ, ਉਹ ਕੋਈ ਇਦਾਂ ਦਾ ਕੋਈ ਯਾਦ ਆ ਜੀ?
ਹਾਂਜੀ।
ਕੁਛ ਕੁਛ ਸੁਣਾਉਂਗੇ ਜਿੱਦਾਂ ਹੁਣ ਆਹ ਸੁਣਾਉਣ ਲੱਗੇ ਤੇ?
ਨਹੀਂ, ਆਹੀ ਸੁਣਾਉ ਦੋ ਚਾਰ ਕਿੱਲਾ।
ਹਾਂ ਹਾਂ, ਸੁਣਾਓ।
ਉਹ ਜਿਨਾਹ ਸੀਗਾ ਉੱਧਰ ਮੁਸਲਮਾਨ ਦਾ ਰਾਜਾ।
ਹੂੰ।
ਹਾਂਜੀ, ਰਾਤੀਂ ਘਰ ਵਿੱਚ ਬੈਠੇ ਅਮੀਰ ਬਣੇ, ਦਿਨ ਚੜ੍ਹਦੇ ਨੂੰ ਮੰਗਤੇ ਫਕੀਰ, ਲੁੱਟ ਲਏ, ਮਾਰ ਲਏ, ਵੱਢ ਤੇ ਉਹ ਫਕੀਰ ਬਣ ਗਿਆ ਪਈ। ਰਾਤੀਂ ਦੌਲਤ ਵਿੱਚ ਰੰਗੇ ਹੋਏ ਸੀ, ਦਿਨ ਚੜ੍ਹਦੇ ਨੂੰ ਸੂਲੀ ਤੇ ਕਹਿੰਦਾ ਟੰਗੇ ਹੋਏ ਸੀ। ਬੇਈਮਾਨਾ ਜਿਨਾਹ ਦਿਆ ਪਾਕਿਸਤਾਨਾ, ਹਿੰਦੁਸਤਾਨੀ ਮੁੰਡਾ ਕੋਈ ਪਾਕਿਸਤਾਨੀ ਮੁੰਡਾ ਮੇਰਾ ਯਾਰ ਬਣ ਜਾਵੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਕ ਹੋਰ ਆ, ਜਦੋਂ ਤੁਸੀਂ ਪਾਕਿਸਤਾਨੋਂ ਆਏ ਜੀ, ਫਿਰ ਜਿਵੇਂ ਹੁਣ ਚਰਨ ਕਮਲ ਸਾਹਿਬ ਆਪਣੇ ਗੁਰਦੁਆਰਾ ਸਾਹਿਬ ਹੈਗਾ ਜੀ, ਉਸ ਸਮੇਂ ਇੱਥੇ ਅ, ਗੁਰੂ ਗੁਰੂ ਘਰ ਬਣਿਆ ਹੋਇਆ ਤਾ ਜੀ ਇਹ?
ਹਾਂਜੀ ਹਾਂਜੀ ਹਾਂਜੀ। ਨਾ ਜੀ, ਉੱਥੇ ਐਵੇਂ ਮਾੜਾ ਜਿਹਾ ਸੀ, ਐਵੇਂ ਛੋਟਾ ਜਿਹਾ ਕਮਰਾ।
ਅੱਛਾ ਜੀ।
ਇਹਦਾ ਮੁੜ ਕੇ ਫੇਰ ਇੱਥੇ ਵਧਿਆ ਫਿਰ ਹੌਲੀ ਹੌਲੀ, ਇੱਕ ਫਿਰ ਹੋਰ ਪਾਤਾ, ਉਹ ਵੀ ਢਾਤਾ, ਫਿਰ ਤੀਆ ਬਣਿਆ।
ਹਾਂ ਜੀ। ਅੱਛਾ। ਹਾਂ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਹੁਣ ਤਾਂ ਰੌਣਕਾਂ ਲੱਗੀਆਂ ਪਈਆਂ।
ਹਾਂ
ਮੈਂ ਮੇਰੇ ਮੇਰੇ ਨਾਲ ਤਾਂ ਕੋਈ ਬੰਦਾ ਨਹੀਂ ਹੈਗਾ ਉੱਥੇ ਸੇਵਾ ਕਰਦਾ।
ਹਾਂ ਜੀ।
ਮੈਂ ਸਭ ਤੋਂ ਪਹਿਲਾਂ ਸੇਵਾ ਕਰੀ ਆ ਚਰਨ ਕੋਲ।
ਹੂੰ, ਠੀਕ ਠੀਕ।
ਗੱਡਿਆਂ ਨਾਲ ਮਿੱਟੀ ਪਾਈ ਸੀਗੀ ਗਿਆਰਾਂ ਗਿਆਰਾਂ ਫੁੱਟ।
ਅੱਛਾ ਜੀ।
ਹਾਂਜੀ, ਮੈਂ ਤਾਂ ਬਹੁਤ ਉੱਥੇ ਬਹੁਤ ਸੇਵਾ ਕਰੀ ਆ।
ਹੂੰ। ਹੁਣ ਉਹ ਦੇਖੋ, ਜਦੋਂ ਹੌਲੀ ਹੌਲੀ ਇਹ ਤਰੱਕੀ ਹੋਈ ਹੈ ਜੀ, ਹੈ ਨਾ ਜੀ, ਉਹ ਅ, ਉਹ ਜ- ਜਿੱਦਾਂ ਹੁਣ ਕਹਿੰਦੇ ਵੀ ਇਸ ਏਰੀਏ 'ਚ ਜੰਗਲੇ ਜੰਗਲ ਸੀ, ਐਦਾਂ ਉਦੋਂ ਵੀ ਜੰਗਲ ਜਾਂ ਹੁਣ ਜੰਗਲੇ ਹੋਣਾ ਜੀ?
ਹਾਂਜੀ ਹਾਂ, ਫਿਰ ਹਾਂ ਆ ਜੰਗਲ ਹੀ ਸੀਗਾ, ਆ ਜੰਗਲ ਹੀ ਸੀਗਾ।
ਹੈ ਜੀ।
ਹਾਂਜੀ
ਇਹ ਤੁਸੀਂ ਤਾਂ ਚਲੋ ਉਹ ਵੀ ਦੇਖਿਆ, ਜਿਹੜਾ ਖੂਹ ਆ ਜੀ, ਉਹ ਉਹੀ ਖੂਹ ਆ ਪੁਰਾਣਾ ਖੂਹ ਜਿਹੜਾ ਜਿਹੜਾ ਹੁਣ ਹੈਗਾ ਜੀ ਉੱਥੇ?
ਹਾਂ ਹਾਂ ਜੀ ਹਾਂ ਆਹੋ।
ਹੈ ਜੀ। ਵੀ ਗੁਰੂ ਜਿਵੇਂ ਗੁਰੂ ਮਹਾਰਾਜ ਜਦੋਂ ਆਏ ਹੋਣੇ ਆ, ਉੱਥੋਂ ਟਿੰਡ ਦਾ ਸਿਰਹਾਣਾ ਲਾ ਕੇ ਪੈ ਗਏ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੰਡ ਦਾ ਦਰਖਤ ਵੀ ਹੈਗਾ ਜੀ ਮੌਜੂਦ?
ਹੈਗਾ ਖੜਾ, ਮੈਂ ਉੱਥੇ ਸੇਵਾ ਕਰਦਾ ਟੋਕਰੀ ਦੀ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਕਾਰ ਸੇਵਾ ਵਾਲਿਆਂ 'ਚ।
ਆ ਕਿੰਨੀ ਕਿੰਨੀ ਚਿਰ ਸੇਵਾ ਕੀਤੀ ਹੈ ਜੀ?
ਮੈਂ ਤਾਂ ਤੀਹ ਪੈਂਤੀ ਸਾਲ ਹੋ ਗਏ।
ਉੱਥੇ ਤੀਹ ਪੈਂਤੀ ਸਾਲ ਸੇਵਾ ਕਰੀ ਹੈ ਤੁਸੀਂ?
ਹਾਂਜੀ, ਆਹ ਸਾਰੇ ਪਿੰਡ ਨੂੰ ਪਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਫਿਰ ਕਿਹੜੇ ਬਾਬੇ ਤੇ ਜੀ ਉਸ ਸਮੇਂ ਜਿਹੜੇ ਸੇਵਾ ਕਰਾਉਂਦੇ ਤੇ ਜੀ?
ਹਾਂ ਮੁੰਡਾ ਸੇਵਾ ਜੀ, ਇੱਕ ਦਾ ਬਾਬਾ ਕਾਲਾ ਸਿੰਘ ਸੀਗਾ, ਉਹਨੇ ਬਹੁਤ ਸੇਵਾ ਕਰੀ, ਉਹਦਾ ਵੀ ਚੱਲਦਾ ਹੁਣ ਵੀ ਉਹਦਾ ਸੇਵਾ ਚੱਲਦੀ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਆ ਪਰਲੇ ਪਾਸੇ ਨੂੰ ਉਹਦਾ ਡੇਰਾ।
ਠੀਕ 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 ਠੀਕ।
ਹਾਂ ਜੀ, ਹਾਂ, ਹੋਰ ਹੁਣ ਨਵੇਂ ਨਵੇਂ ਆਈ ਜਾਂਦੇ ਆ।
ਹਾਂਜੀ ਹਾਂਜੀ। ਨਵੇਂ ਨਵੇਂ ਆਈ ਜਾਂਦੇ ਨੇ।
ਹਾਂ ਜੀ, ਨਵੇਂ ਨਵੇਂ ਥੋੜ੍ਹਾ ਜਿਹਾ ਰਹਿਣ ਦਿੰਦੇ, ਫਿਰ ਦੂਆ ਬਦਲਾ ਆਉਂਦੇ ਆ।
ਹਾਂ ਹਾਂਜੀ ਹਾਂਜੀ। ਹੂੰ ਉਹਦਾ ਅੱਛਾ ਹੂੰ।
ਬਾਬਾ ਕਾਲਾ ਸਿੰਘ ਸੀਗਾ ਪੁਰਾਣਾ। ਹਾਂ ਜੀ, ਉਹਨੇ ਉਹਨੇ ਸੇਵਾ ਕਰੀ ਆ ਬਹੁਤ।
ਸੋ ਬਹੁਤ ਜ਼ਿਆਦਾ ਵੱਡੀ ਗੱਲ ਆ। ਦੇਖੋ, ਇਹ ਪਾਕਿਸਤਾਨ ਦੇ ਬਾਰੇ ਹਜੇ ਵੀ ਇਹ ਸਾਰਾ ਕੁਝ ਜਾਣਦੇ ਹੈਗੇ ਆ ਤੇ ਕਿੰਨੀਆਂ ਇਹਨਾਂ ਨੇ ਗੱਲਾਂ ਦੱਸੀਆਂ।
ਹੂੰ।
ਸੋ ਇੱਕ ਸੌ ਛੇ ਸਾਲ ਦੀ ਜਿਹੜੀ ਉਮਰ ਆ, ਉਹਦੇ ਵਿੱਚ ਵੀ ਹੁਣ ਵੀ ਇਹ ਬਿਲਕੁਲ ਕਹਿੰਦੇ ਅਸੀਂ ਤੰਦਰੁਸਤ ਆ, ਕੋਈ ਹਜੇ ਹਾਲੇ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਸੋ ਬਹੁਤ ਵੱਡੀ ਗੱਲ ਆ। ਆਪਾਂ ਕਿਵੇਂ ਇਹ ਸੈਰ ਕਰਦੇ ਆ, ਤੁਰਦੇ ਫਿਰਦੇ ਆ, ਉਹ ਵੀ ਤੁਹਾਨੂੰ ਵ- ਵਿੱਚ ਜ਼ਰੂਰ ਦਿਖਾਵਾਂ। ਉਹ ਬਜ਼ੁਰਗ ਕਹਿੰਦੇ ਵੀ ਮੇਰਾ ਇੱਕ ਸ਼ੌਂਕ ਰਿਹਾ ਮੇਲਿਆਂ ਦੇ ਵਿੱਚ, ਕਹਿ ਲਓ ਕਿ ਜਿੱਥੇ ਕਿਤੇ ਟੂਰਨਾਮੈਂਟ ਹੁੰਦੇ, ਛਿੰਝਾਂ ਹੁੰਦੀਆਂ, ਉੱਥੇ ਬਜ਼ੁਰਗ ਇਹ ਭੱਜਦੇ ਰਹੇ ਆ। ਕਹਿੰਦੇ ਬਹੁਤ ਇਨਾਮ ਵੀ ਖੱਟੇ ਆ। ਅੱਜ ਵੀ ਇਹਨਾਂ ਦੇ ਦਿਲ ਦੀ ਤਮੰਨਾ ਹੈਗੀ ਆ, ਇੱਕ ਸੌ ਛੇ ਸਾਲ ਹੋਣ ਦੇ ਬਾਵਜੂਦ ਵੀ ਇਹ ਕਹਿੰਦੇ ਮੈਂ ਅੱਜ ਵੀ ਭੱਜ ਨੱਠ ਸਕਦਾ ਆ। ਤੁਸੀਂ ਦੇਖ ਸਕਦੇ ਆ ਵੀ ਆ ਦੇਖੋ, ਛੜੱਪਾ ਛੜੱਪਾ ਇਹਨਾਂ ਨੇ ਇਹ ਮਾਰ ਕੇ ਦਿਖਾਇਆ, ਉਹ ਉਹ ਭੱਜਣਗੇ ਵੀ। ਤੋ ਤੋ ਬਾਬਾ ਜੀ ਦਿਖਾਇਓ ਮਾੜਾ ਜਿਹਾ ਮ, ਨ- ਨੱਠ ਕੇ ਕਿੱਦਾਂ ਨੱਠ ਨੱਠ ਸਕਦੇ ਆ ਜੀ। ਦੇਖੋ ਵੀ ਐਦਾਂ ਮੈਨੂੰ ਨਹੀਂ ਲੱਗਦਾ ਕੋਈ ਚਾਲੀ ਪੰਜਾਹ ਇਹ ਸਾਲ ਦਾ ਬੰਦਾ ਵੀ ਜਿਹੜਾ ਉਹ ਨੱਠ ਸਕੇ। ਇੱਕ ਸੌ ਛੇ ਸਾਲ ਦੀ ਉਮਰ ਦੇ ਬਾਵਜੂਦ ਵੀ ਇਹ ਅੱਜ ਬਜ਼ੁਰਗ ਪੂਰੇ ਕਾਇਮ ਆ ਵੀ। ਬੱਲੇ ਬੱਲੇ ਬਈ, ਐਡਾ ਐਨਾ ਇੱਕ ਇੰਨੀ ਉਮਰ ਦੇ ਵਿੱਚ ਆਹ ਕੁਝ ਕਰ ਜਾਣਾ ਬਹੁਤ ਦੂਰ ਦੀ ਗੱਲ ਆ। ਸੋ ਅੰਮ੍ਰਿਤ ਇਹਨਾਂ ਨੇ ਜਿਹੜਾ ਆ ਉਹ ਪਾਨ ਕਰਿਆ ਹੋਇਆ, ਛਕਿਆ ਹੋਇਆ। ਸੋ ਧੰਨ ਧੰਨ ਕਰਾਤੀ ਵੀ ਬਾਬਾ ਜੀ, ਵਾਹ ਜੀ ਵਾਹ। ਇੱਕ ਵਾਰ ਫਿਰ ਮਾੜੀ ਥਾਪੀ ਮਾਰ ਕੇ ਦਿਖਾ ਦਿਓ ਬਾਬਾ ਸਿੱਧੂ ਮੂਸੇ ਵਾਲੇ ਵਾਂਗੂ। ਆ ਤੇਰੇ ਸਾਥ ਠੀਕ, ਹਾਂ ਠੀਕ, ਹਾਂ, ਵਾਹ ਵਾਹ, ਧੰਨ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਹੁਤ ਜ਼ਿਆਦਾ ਵੱਡੀ ਗੱਲ ਆ, ਕੋਈ ਛੋਟੀ ਮੋਟੀ ਗੱਲ ਨਹੀਂ। ਆਹ ਕੰਮ ਤਾਂ ਸੱਠ ਸਾਲ ਦੀ ਉਮਰ ਵਾਲਾ ਵੀ ਨਹੀਂ ਕਰ ਸਕਦਾ, ਜਿਹੜਾ ਬਾਬਾ ਜੀ ਇੱਕ ਸੌ ਛੇ ਸਾਲ ਦੀ ਉਮਰ ਦੇ ਵਿੱਚ ਜਿਹੜਾ ਕਾਰਨਾਮਾ ਇਹ ਅੱਜ ਵੀ ਕਰ ਸਕਦੇ ਆ। ਸੋ ਮਹਾਰਾਜ ਚੜ੍ਹਦੀ ਕਲਾ ਵਿੱਚ ਇਹਨਾਂ ਨੂੰ ਰੱਖੇ, ਹਜੇ ਵੀ ਤੰਦਰੁਸਤੀਆਂ ਬਖਸ਼ਣ ਜਦੋਂ ਤੱਕ ਇਹਨਾਂ ਦੇ ਸਵਾਸ ਜਿਹੜੇ ਆ ਉਹ ਹੈਗੇ ਆ। ਚਲੋ।